ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰੀਕਾ ਰਹਿੰਦੇ ਮੇਰੇ ਸਮੁੱਚੇ ਪੰਜਾਬੀ ਜਿੰਨੇ ਮੇਰੇ ਭੈਣ ਭਰਾ ਨੌਜਵਾਨ ਬਜ਼ੁਰਗ ਮਾਵਾ ਭੈਣਾ ਸਾਰਿਆਂ ਨੂੰ ਅਪੀਲ ਹੈ ਕਿ ਕੱਲ ਨੂੰ ਐਤਵਾਰ ਨੂੰ ਅਮਰੀਕਾ ਦਾ ਜਿਹੜਾ ਫ੍ਰੈਂਚ ਕੈਂਪ ਹੈ ਸੀਏ ਬਾਬਾ ਵਿਦੀ ਚੰਦ ਸੋਣੀ ਲਖ ਰੋਪ ਸੀਏ ਦੇ ਵਿੱਚ ਕੱਲ ਐਤਵਾਰ ਨੂੰ ਮੀਟਿੰਗ ਰੱਖੀ ਗਈ ਹੈ ਉਹਦੇ ਪਰਿਵਾਰ ਵੱਲੋਂ ਜਿਹੜੇ ਨੌਜਵਾਨ ਨੇ ਐਕਸੀਡੈਂਟ ਕੀਤਾ ਤੇ ਤਿੰਨਾਂ ਜਿਹੜੀਆਂ ਜਾਨਾਂ ਗਈਆਂ ਨੇ ਉਦੇ ਸੰਬੰਧ ਚ ਉਹਦੇ ਪਰਿਵਾਰ ਵੱਲੋਂ ਉਹਦੇ ਪਰਿਵਾਰਾਂ ਦੇ ਕੋਈ ਨੇੜਲੇ ਬੰਦੇ ਨੇ ਉਹਨਾਂ ਵੱਲੋਂ ਮੀਟਿੰਗ ਰੱਖੀ ਗਈ ਆ। ਸੋ ਸੋਚੇ ਪੰਜਾਬੀਆਂ ਨੂੰ ਅਪੀਲ ਆ ਕੇ ਭਾਈ ਉੱਥੇ ਜ਼ਰੂਰ ਕੱਲ ਨੂੰ ਪਹੁੰਚੋ। ਆ ਜਿਹੜਾ ਟਿਕਾਣਾ ਤੁਹਾਨੂੰ ਦੱਸਿਆ ਇੱਥੇ ਪਹੁੰਚ ਕੇ ਤਾਂ ਕਿ ਆਪਾਂ ਤੁਸੀਂ ਉਸ ਮੁੰਡੇ ਦੀ ਜਿਹੜੀ ਵੀ ਕੋਈ ਮਦਦ ਕਰਨੀ ਆ, ਕੋਈ ਕਾਨੂੰਨੀ ਚਾਰਾ ਜੋਈ ਕਰਨੀ ਆ, ਕੋਈ ਕੇਸ ਦੀ ਪੈਰਵਾਈ ਕਰਨੀ ਆ, ਵਕੀਲ ਬਕਾਇਰੇ ਕਰਨੇ ਆ। ਜਿਹੜਾ ਉਹ ਦਸਖਤ ਮਹਿਮ ਆ। ਆ ਦਸਖਤ ਮਹਿਮ ਜਿਹੜੀ ਹੈਗੀ ਹਾਲੇ ਕੋਈ ਦਸਖਤ ਮਹਿਮ ਨਹੀਂ ਭਰਾਓ ਚਲਾਈ ਗਈ। ਹੁਣ ਹੀ ਮੇਰਾ ਬਿੱਤਰ ਅਮਰੀਕਾ ਰਹਿੰਦਾ ਰਵੀ ਉਹਨੇ ਦੱਸਿਆ ਕਹਿੰਦਾ ਭਾਈ ਹਲੇ ਕੋਈ ਮੇਂ ਹਮ ਨਹੀਂ ਚੱਲ ਰਹੀ ਇੱਥੇ ਇਹ ਤਾਂ ਇੱਕ ਮਰੀਦ ਸ਼ਾ ਕੋਈ ਕਾਉਂਸਲ ਨਾ ਦੀ ਕੁੜੀ ਐ ਆਸਟ੍ਰੇਲੀਆ ਰਹਿੰਦੀ ਐ ਤੇ ਉਹਨੇ ਕਦੇ ਜਾਲੀ ਜਾਂ ਬਣਾ ਕੇ ਆਪਣਾ ਆਹ ਡਰਾਮਾ ਜਾਂ ਰਸ ਕੇ ਲੋਕਾਂ ਤੋਂ 60 65 ਹਜ਼ਾਰ ਡਾਲਰ ਇਕੱਠਾ ਕਰ ਗੀ 10 ਕਦਮ ਹਮ ਕੰਨਾਂ ਨੂੰ ਜਲਾਤੀ ਗੋ ਫੰਡ ਇਕੱਠਾ ਕਰਨ ਲੱਗ ਗਈ ਸੋ ਹਲੇ ਕੋਈ ਗੋ ਫੰਡ ਨਹੀਂ ਇਕੱਠਾ ਕਰ ਰਿਹਾ ਕੋਈ ਹਲੇ ਕੁਝ ਨਹੀਂ ਹੋ ਰਿਹਾ ਇਹ ਵੀ ਆਪਾਂ ਨੂੰ ਬਚਣ ਦੀ ਲੋੜ ਆ ਬਹੁਤ ਇਹੋ ਜਿਹੇ ਬੰਦੇ ਜਿਹੜੇ ਠੱਗ ਆਉਣਗੇ ਲੋਕਾਂ ਨੂੰ ਟੁੱਟਣਗੇ ਜਾਂ ਸេច ਲੈਣਗੇ ਵੀ ਆ ਕਰੋ ਜੀ ਆ ਕਰੋ ਹਲੇ ਕੁਝ ਨਹੀਂ ਕੱਲ ਵਾਲੀ ਮੀਟਿੰਗ ਜਿਹੜੀ ਇਸ ਥਾਂ ਤੇ ਰੱਖੀ ਗਈ ਹੈ ਉਸ ਤੋਂ ਬਾਅਦ ਇਹ ਪਰਿਵਾਰ ਦੇ ਮੈਂਬਰ ਜਾਂ ਕੁਝ ਹੋਰ ਜਿਹੜੇ ਬੰਦੇ ਜੁੜੇ ਹੋਏ ਆ ਉਹ ਤੈਅ ਕਰਨਗੇ ਕਿ ਅਗਲੀ ਜਿਹੜੀ ਰਣਨੀਤੀ ਆ ਉਹ ਇਸ ਮੁੰਡੇ ਦੇ ਪ੍ਰਤੀ ਕੀ ਲਿਖਣੀ ਆ ਦਿਲੀ ਹਮਦਰਦੀ ਆ ਉਹਨਾਂ ਪਰਿਵਾਰਾਂ ਨਾਲ ਜਿਹੜੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ ਆ ਦੁੱਖ ਆ ਬਹੁਤ ਉਸ ਘਟਨਾ ਦਾ ਕਿ ਜਿਹੜਾ ਉਹ ਤਿੰਨ ਜਾਨਾਂ ਗਈਆਂ ਨੇ ਪਤਾ ਨਹੀਂ ਉਸ ਮੁੰਡੇ ਦੀ ਨਗਾਹਲੀ ਆ ਜਾਂ ਉਹਦੀ ਗਲਤੀ ਆ ਜਿਉਂਨੇ ਮਨਚ ਕੀ ਚੱਲਦਾ ਸੀ ਕਿਉਂਕਿ ਅੱਜ ਕੱਲ ਬਾਹਰ ਤੁਸੀਂ ਤੁਰੇ ਫਿਰਦੇ ਹੋ ਡਾਲਰਾਂ ਦੇ ਚੱਕਰਾਂ 'ਚ ਆ ਇੱਧਰ ਟਰੱਕ ਦਾ ਗੇਅਰ ਮਾਰਿਆ ਉੱਧਰ ਮਾਰਿਆ ਗੇਅਰ ਨਾ ਨਾਮ ਨਾ ਸੁੱਖ ਨਾ ਚੈਨ ਨਾ ਸਬਰ ਡਾਲਰ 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 ਕਰਦੇ ਫਿਰਦੇ ਹੋ ਸੋ ਇਹ ਵੀ ਥੋੜਾ ਸਬਰ ਤੋਂ ਕੰਮ ਲਓ ਡਾਲਰੀ ਰਹਿ ਜਾਣਗੇ ਪੱਲੇ ਨਾ ਤੁਹਾਡੀਆਂ ਲਾਦਾਣੇ ਰਹਿਣਾ ਨਾ ਤੁਹਾਡਾ ਪੰਜਾਬ ਬਚਣਾ ਤੇ ਆ ਜਿਹੜੇ ਨਵੇਂ ਪੰਗੇ ਜੇ ਪੈਂਦੇ ਆ ਤੇ ਫਿਰ ਤੁਹਾਨੂੰ ਪਤਾ ਵੀ ਮੁੜ ਕੇ ਕਿਵੇਂ ਉਹ ਅਗਲੇ ਤੁਹਾਡੀਆਂ ਕਮਿਊਨਿਟੀਆਂ ਨੂੰ ਟਾਰਗੇਟ ਕਰਦੇ ਆ ਜਿਵੇਂ ਬਾਂਕਰ ਦੇ ਸਿਰ ਤੇ ਪੱਗ ਬੰਨ ਕੇ ਉਹ ਕਿਵੇਂ ਮਖੌਲ ਤੇ ਖਿੱਲੀ ਡਾ ਰਹੇ ਨੇ ਕਦੇ ਕਿਸੇ ਤਰੀਕੇ ਨਾਲ ਖਿੱਲੀ ਡਾ ਰਹੇ ਨੇ ਉਹ ਕਿਵੇਂ ਫਲੋਰੀਡਾ ਦਾ ਜਿਹੜਾ ਗਵਰਨਰ ਆ ਉਥੋਂ ਦਾ ਕਿਵੇਂ ਉਸ ਨੌਜਵਾਨ ਨੂੰ ਮੁੰਡੇ ਨੂੰ ਉਹਨੂੰ ਧੌਣ ਤੋਂ ਫੜ ਕੇ ਲਿਆ ਕੇ ਜਹਾਜ਼ ਦੇ ਵਿੱਚੋਂ ਤਾਰ ਕੇ ਗੱਡੀ ਦੇ ਵਿੱਚ ਬਿਠਾਉਂਦਾ ਤੇ ਕਿਵੇਂ ਫਿਰ ਪੂਰੇ ਅਮਰੀਕਾ ਦੇ ਵਿੱਚ ਪੱਗ ਦੇ ਖਿਲਾਫ ਦਸਤਾਰ ਦੇ ਖਿਲਾਫ ਜਿਹੜਾ ਉਹ ਮਾਹੌਲ ਬਣਾਇਆ ਜਾਂਦਾ ਸੋ ਇਹ ਸਾਨੂੰ ਵੀ ਸੋਚਣ ਦੀ ਲੋੜ ਹੈ ਕਿ ਅਸੀਂ ਨਾ ਇਹ ਜੇ ਮੌਕੇ ਦੇ ਕੇ ਤਾਂ ਬਹਾਨੇ ਭਾਲਦੇ ਆ ਇਹਨਾਂ ਦੇ ਜਿਹੜੀ ਵੀ ਕੋਈ ਆ ਦੋ ਪਾਰਟੀਆਂ ਡੈਮੋਕ੍ਰੈਟਿਕ ਪਾਰਟੀ ਪਬਲਿਕ ਨੂੰ ਇਹਨਾਂ ਦੇ ਆਪਸੀ ਭੇੜ ਹੈ ਉਹ ਆਪਸੀ ਭੇੜ ਦੇ ਵਿੱਚ ਉਸਾਨਾਂ ਦੇ ਭੇੜ ਦੇ ਧਰਤੀ ਦਾ ਖਾਅ ਛੋਟੇ ਭੇੜਦੇ ਆ ਧਰਤੀ ਦਾ ਖਾਅ ਹੁੰਦਾ ਸੋ ਇਹਨਾਂ ਦੇ ਭੇੜ ਦੇ ਵਿੱਚ ਨੁਕਸਾਨ ਕੀਦਾ ਹੋ ਰਿਹਾ ਰਗੜੇ ਆਪਾਂ ਜਾ ਰਹੇ ਆ ਸੋ ਹੁਣ ਅਗਲਾ ਨੇ ਹੋਰ ਕਾਨੂੰਨ ਬਣਾ ਦਨੇ ਆ ਵੀ ਅਸੀਂ ਇਹਨਾਂ ਨੂੰ ਲਾਇਸੈਂਸ ਨਹੀਂ ਦੇਣੇ ਜੀ ਇਹ ਡਰਾਈਵਰ ਹੀ ਨਹੀਂ ਕਰ ਸਕਦੇ ਜੀ ਉਤਰਾਂ ਤਰਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਹੁਣ ਆਉਣਗੀਆਂ ਸੋ ਇਹਨਾਂ ਗੱਲਾਂ ਦਾ ਵੀ ਗ੍ਰੇਜ ਕਰੀਏ ਤੇ ਆਪਾਂ ਆਪਣੇ ਲੋਕਾਂ ਬਾਰੇ ਵੀ ਦੱਸਿਏ ਵੀ ਯਾਰ ਆਪਣੀ ਕੌਮ ਬਾਰੇ ਕਮਿਊਨਿਟੀ ਬਾਰੇ ਇਹਨਾਂ ਲੋਕਾਂ ਨੂੰ ਗੋਰਿਆਂ ਕਾਲਿਆਂ ਨੂੰ ਦੱਸਿਆ ਕਰੋ ਵਾਦ ਤੋਂ ਵਾਦ ਵੀ ਭਾਈ ਅਸੀਂ ਮਾੜੇ ਬੰਦੇ ਨਹੀਂ ਹੈਗੇ ਪਰ ਜਿਹੜੇ ਕੁਝ ਪਰਸੈਂਟ ਹੁੰਦੇ ਵੀ ਹੈ ਵਿੱਚ ਸਾਡੇ ਮोटे ਸਾਰੇ ਜੰਗੇ ਨਹੀਂ ਹੁੰਦੇ ਪੰਜੇ ਗੋਲੇ ਕੋਈ ਨਹੀਂ ਹੁੰਦੇ ਉਹਦੇ ਲਈ ਤੁਸੀਂ ਸਮੁੱਚੀ ਕੌਮ ਨੂੰ ਟਾਰਗੇਟ ਨਹੀਂ ਕਰ ਸਕਦੇ ਤਾਂ ਇਸ ਕਰਕੇ ਇਹ ਕੈਂਪ ਤੇ ਆ ਜਿਹੜਾ ਫਰੈਂਚ ਕੈਂਪ ਹੈ ਟ੍ਰਕਾਣਾ ਤੁਹਾਨੂੰ ਦੱਸਿਆ ਮੈਂ ਕੱਲ ਨੂੰ ਪਹੁੰਚ ਕੇ ਤੇ ਇਹ ਜਰੂਰ ਤੁਸੀਂ ਇਹਦੀ ਬਦਲ ਕਰੋ ਮੁੰਡੇ ਦੀ ਨੌਜਵਾਨ ਦੀ ਤੇ ਦੂਜੀ ਗੱਲ ਮੈਂ ਫੇਰ ਕਹਿਣਾ ਅੱਗੇ ਵੀ ਮੈਂ ਕਿਹਾ ਸੀਗਾ ਵੀ ਮੁੜਿਆ ਉਹ ਪਰਤਿਓ ਧੋਬੀ ਦੇ ਕੁੱਤੇ ਨਾਲ ਭੈੜੀ ਹੋਣੀ ਆ ਆਸਟ੍ਰੇਲੀਆ ਦੇ ਵਿੱਚ ਦੇਖ ਲਓ ਨਗਰ ਕੀਰਤਨ ਅਗਲੇ ਨੇ ਬੰਦ ਕਰਾਤਾ ਵੀ ਜਾਓ ਇੱਥੇ ਤੁਸੀਂ ਕੱਟ ਸਕਦੇ ਆ ਇੱਥੇ ਤੁਹਾਡੇ ਕਾਨੂੰਨ ਬਣਨੇ ਸ਼ੁਰੂ ਹੋਗੇ ਨਸਲੀ ਭੇਦਭਾਵ ਸ਼ੁਰੂ ਹੋਗੇ ਸਾਡੇ ਬਜ਼ੁਰਗਾਂ ਦੇ ਉੱਤੇ ਨਸਲੀ ਹਮਲੇ ਹੋਣੇ ਸ਼ੁਰੂ ਹੋਗੇ ਤਾਂ ਇਹ ਬਦਨਾ ਕੰਮ ਨਹੀਂ ਕਟਣਾ ਨਹੀਂ ਤੁਸੀਂ ਇਧਰੋਂ ਜ਼ਮੀਨਾਂ ਵੇਚ ਕੇ ਘਰ ਵੇਚ ਕੇ ਨਾ ਜਾਓ ਕਮਾਈਆਂ ਕਰਕੇ ਵਾਪਸ ਪੰਜਾਬ ਮੁੜਿਓ ਆਬ ਦੀ ਧਰਤੀ ਬਿਨਾ ਕਿਤੇ ਨਹੀਂ ਗੁਜ਼ਾਰਾ ਹੁੰਦਾ ਕਿਤੇ ਨਹੀਂ ਟੋਈ ਮਿਲਦੀ ਸੋ ਮੇਰੀ ਇਹ ਤੁਹਾਨੂੰ ਅਪੀਲ ਆ ਸੁਝਾ ਮੇਰਾ ਵੀਰ ਆਪਣੇ ਬੱਚਿਆਂ ਨੂੰ ਆਪਣੇ ਖੇਤਾਂ ਪੱਟਾਂ ਨਾਲ ਬੰਨਿਆਂ ਨਾਲ ਘਰਾਂ ਨਾਲ ਪਿੰਡਾਂ ਨਾਲ ਇਸ ਪੰਜਾਬ ਦੀ ਰਕਤਲ ਦੇ ਨਾਲ ਇਸ ਪੰਜਾਬ ਦੀ ਵਿਰਾਸਤ ਨਾਲ ਜੋੜੋ ਮੇਰਾ ਵੀਰ ਯਾਰ ਆਪਾਂ ਕਸੂਤੇ ਬਸਦੇ ਜਾ ਰਹੇ ਸੋ ਆ ਮੇਰੀਆਂ ਬੇਨਤੀਆਂ ਤੁਹਾਨੂੰ ਤੇ ਮੇਰਾ ਵੀਰ ਜਰੂਰ ਕੱਲ ਨੂੰ ਪਹੁੰਚ ਕੇ ਆਪਾਂ ਉਹਦੀ ਜਿਹੜੀ ਮਤ ਕਰ ਸਕਦੇ ਅਗਲੀ ਜਿਹੜੀ ਵੀ ਕੋਈ ਸੋਡੇ ਕੋਲ ਜਾਣਕਾਰੀ ਆਉਂਦੀ ਆ ਪੁਖਤਾ ਜਾਣਕਾਰੀ ਦੇ ਆਧਾਰ ਦੇ ਉੱਤੇ ਥੋਸ ਗੱਲ ਦੇਖ ਕੇ ਸਮਝ ਕੇ ਉਹਨੂੰ ਚੰਗੀ ਤਰ੍ਹਾਂ ਪੜਤਾਲ ਕਰਕੇ ਕਿ ਗੋ ਫੰਡ ਦੇਣਾ ਕੋਈ ਦਸਕਤਮ ਹਮਤ ਲਾਉਣੇ ਫਿਰ ਚਲਾਇਓ ਨਹੀਂ ਆ ਠੱਗ ਪਤਾ ਨਹੀਂ ਕਿੰਨੇ ਖੜੇ ਹੋ ਜਾਣੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ